ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਸਾਊਦੀ ਅਰਬ ਦੇ ਵਿੱਚ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਔਰ ਇਸ ਹਾਦਸੇ ਦੇ ਵਿੱਚ, ਇਸ ACCIDENT ਦੇ ਵਿੱਚ ਬਿਆਲੀ ਭਾਰਤੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਇੰਨਾ ਖੌਫਨਾਕ ਮੰਜ਼ਰ ਤੁਸੀਂ ਨਹੀਂ ਦੇਖਿਆ ਹੋਣਾ ਕਦੇ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਡੀਜ਼ਲ ਟੈਂਕਰ ਦੇ ਨਾਲ ਯਾਤਰੀਆਂ ਦੇ ਭਰੀ ਹੋਈ ਬੱਸ ਟਕਰਾ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਬਿਆਲੀ ਭਾਰਤੀਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਡੀਜ਼ਲ ਟੈਂਕਰ ਦੇ ਨਾਲ ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਟਕਰਾ ਜਾਂਦੀ ਹੈ। ਮ੍ਰਿਤਕਾਂ ਦੇ ਵਿੱਚ ਵੀਹ ਔਰਤਾਂ ਤੇ ਗਿਆਰਾਂ ਬੱਚੇ ਨੇ ਜਿਹੜੇ ਉਹ ਸ਼ਾਮਲ ਨੇ। ਸਾਊਦੀ ਅਰਬ ਦੇ ਵਿੱਚ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਬਿਆਲੀ ਭਾਰਤੀਆਂ ਦੇ ਨਾਲ ਭਰੀ ਹੋਈ ਇਹਨਾਂ ਇਹ ਬੱਸ ਹੈ ਜਿਹੜੀ ਡੀਜ਼ਲ ਟੈਂਕਰ ਦੇ ਨਾਲ ਟਕਰਾ ਜਾਂਦੀ ਹੈ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇੰਨਾ ਬੁਰਾ ਹਾਦਸਾ ਹੁੰਦਾ ਹੈ, ਇੰਨਾ ਭਿਆਨਕ ਹਾਦਸਾ ਹੁੰਦਾ ਹੈ ਔਰ ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ ਕਿ ਦੋਹਾਂ ਦੀ ਆਪਸ ਦੇ ਵਿੱਚ ਟੱਕਰ ਹੈ ਜਿਹੜੀ ਕਿਵੇਂ ਹੁੰਦੀ ਹੈ, ਗਲਤੀ ਪਹਿਲਾਂ ਕਿਸ ਦੀ ਸੀ। ਔਰ ਸ਼ੁਰੂਆਤੀ ਰਿਪੋਰਟਾਂ ਅਨੁਸਾਰ ਇੰਨੀ ਗੱਲ ਨਿਕਲ ਕੇ ਜ਼ਰੂਰ ਸਾਹਮਣੇ ਆਈ ਹੈ ਕਿ ਮ੍ਰਿਤਕਾਂ ਦੇ ਵਿੱਚੋਂ ਵੀਹ ਔਰਤਾਂ ਤੇ ਗਿਆਰਾਂ ਨੇ ਜਿਹੜੇ ਉਹ ਬੱਚੇ ਸ਼ਾਮਿਲ ਸੀ। ਤਾਂ ਦੱਸ ਦਈਏ ਕਿ ਜ਼ਿਆਦਾਤਰ ਲੋਕ ਨੇ ਜਿਹੜੇ ਹੈਦਰਾਬਾਦ ਤੇ ਤੇਲੰਗਾਨਾ ਦੇ ਰਹਿਣ ਵਾਲੇ ਸੀ। ਫਿਲਹਾਲ ਜਾਂਚ ਏਜੰਸੀਆਂ ਦੁਆਰਾ ਹਜੇ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਨੇ ਜਿਹੜੇ ਇਹਨਾਂ ਦੇ ਵਿੱਚੋਂ ਕੌਣ-ਕੌਣ ਸੀ ਤੇ ਕਿਹੜਾ ਸ਼ਖਸ ਕਿਸ ਜਗ੍ਹਾ ਤੋਂ ਆਇਆ ਸੀ। ਤਾਂ ਮੱਕਾ ਮਦੀਨਾ ਦੇ ਵੱਲ ਇਹ ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਸਾਊਦੀ ਅਰਬ ਦੇ ਵਿੱਚ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਔਰ ਇਸ ਹਾਦਸੇ ਦੇ ਵਿੱਚ, ਇਸ ACCIDENT ਦੇ ਵਿੱਚ ਬਿਆਲੀ ਭਾਰਤੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਇੰਨਾ ਖੌਫਨਾਕ ਮੰਜ਼ਰ ਤੁਸੀਂ ਨਹੀਂ ਦੇਖਿਆ ਹੋਣਾ ਕਦੇ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਦਰਅਸਲ ਡੀਜ਼ਲ ਟੈਂਕਰ ਦੇ ਨਾਲ ਯਾਤਰੀਆਂ ਦੇ ਭਰੀ ਹੋਈ ਬੱਸ ਟਕਰਾ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਬਿਆਲੀ ਭਾਰਤੀਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਡੀਜ਼ਲ ਟੈਂਕਰ ਦੇ ਨਾਲ ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਟਕਰਾ ਜਾਂਦੀ ਹੈ। ਮ੍ਰਿਤਕਾਂ ਦੇ ਵਿੱਚ ਵੀਹ ਔਰਤਾਂ ਤੇ ਗਿਆਰਾਂ ਬੱਚੇ ਨੇ ਜਿਹੜੇ ਉਹ ਸ਼ਾਮਲ ਨੇ। ਸਾਊਦੀ ਅਰਬ ਦੇ ਵਿੱਚ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਬਿਆਲੀ ਭਾਰਤੀਆਂ ਦੇ ਨਾਲ ਭਰੀ ਹੋਈ ਇਹਨਾਂ ਇਹ ਬੱਸ ਹੈ ਜਿਹੜੀ ਡੀਜ਼ਲ ਟੈਂਕਰ ਦੇ ਨਾਲ ਟਕਰਾ ਜਾਂਦੀ ਹੈ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇੰਨਾ ਬੁਰਾ ਹਾਦਸਾ ਹੁੰਦਾ ਹੈ, ਇੰਨਾ ਭਿਆਨਕ ਹਾਦਸਾ ਹੁੰਦਾ ਹੈ ਔਰ ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ ਕਿ ਦੋਹਾਂ ਦੀ ਆਪਸ ਦੇ ਵਿੱਚ ਟੱਕਰ ਹੈ ਜਿਹੜੀ ਕਿਵੇਂ ਹੁੰਦੀ ਹੈ, ਗਲਤੀ ਪਹਿਲਾਂ ਕਿਸ ਦੀ ਸੀ। ਔਰ ਸ਼ੁਰੂਆਤੀ ਰਿਪੋਰਟਾਂ ਅਨੁਸਾਰ ਇੰਨੀ ਗੱਲ ਨਿਕਲ ਕੇ ਜ਼ਰੂਰ ਸਾਹਮਣੇ ਆਈ ਹੈ ਕਿ ਮ੍ਰਿਤਕਾਂ ਦੇ ਵਿੱਚੋਂ ਵੀਹ ਔਰਤਾਂ ਤੇ ਗਿਆਰਾਂ ਨੇ ਜਿਹੜੇ ਉਹ ਬੱਚੇ ਸ਼ਾਮਿਲ ਸੀ। ਤਾਂ ਦੱਸ ਦਈਏ ਕਿ ਜ਼ਿਆਦਾਤਰ ਲੋਕ ਨੇ ਜਿਹੜੇ ਹੈਦਰਾਬਾਦ ਤੇ ਤੇਲੰਗਾਨਾ ਦੇ ਰਹਿਣ ਵਾਲੇ ਸੀ। ਫਿਲਹਾਲ ਜਾਂਚ ਏਜੰਸੀਆਂ ਦੁਆਰਾ ਹਜੇ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਨੇ ਜਿਹੜੇ ਇਹਨਾਂ ਦੇ ਵਿੱਚੋਂ ਕੌਣ-ਕੌਣ ਸੀ ਤੇ ਕਿਹੜਾ ਸ਼ਖਸ ਕਿਸ ਜਗ੍ਹਾ ਤੋਂ ਆਇਆ ਸੀ। ਤਾਂ ਮੱਕਾ ਮਦੀਨਾ ਦੇ ਵੱਲ ਇਹ ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ।